ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਇਹ ਜਿਹੜਾ ਛੋਟਾ ਬੱਚਾ ਏ ਨਾ, ਇਹ ਭਾਈ ਜੇਠਾ ਜੀ ਆ। ਇਹ ਗੋਇੰਦਵਾਲ ਸਾਹਿਬ ਦਾ ਸੀਨ ਆ, ਜਿਹਨੂੰ ਆਪਾਂ ਧੰਨ ਗੁਰੂ ਰਾਮਦਾਸ ਕਹਿ ਦਿੰਨੇ ਆਂ। ਚੂਨਾ ਮੰਡੀ ਲਾਹੌਰ, ਅੱਜ ਕੱਲ੍ਹ ਪਾਕਿਸਤਾਨ ਕਿਹਾ ਜਾਂਦਾ ਏ। ਇਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ, ਸਿਰ ਤੋਂ ਸਾਇਆ ਉੱਠ ਗਿਆ। ਇਹ ਆਪਣੀ ਨਾਨੀ ਕੋਲ ਬਾਸਰਕੇ ਗਿੱਲਾਂ, ਜਿਹਨੂੰ ਸੰਨ ਸਾਹਿਬ ਵੀ ਕਹਿ ਦਿੰਦੇ ਨੇ, ਉੱਥੇ ਆ ਗਏ। ਤੇ ਨਾਨੀ ਦੇ ਨਾਲ ਪ੍ਰੇਮ ਕਾਫੀ ਸੀ। ਨਾਨੇ ਦੋਹਤੇ ਦਾ ਪ੍ਰੇਮ ਹੁੰਦਾ ਹੀ ਆ। ਤੇ ਸੰਗਤ ਜਾ ਰਹੀ ਗੁਰੂ ਅਮਰਦਾਸ ਦੇ ਸਥਾਨ ਤੇ। ਕਹਿਣ ਲੱਗੇ, ਛੋਟਾ ਬੱਚਾ ਕਹਿਣ ਲੱਗਾ, ਧੰਨ ਗੁਰੂ ਰਾਮਦਾਸ, ਭਾਈ ਜੇਠਾ ਜੀ, ਨਾਨੀ ਜੀ, ਆਹ ਕਿੱਥੇ ਚੱਲੇ ਆ? ਉਹ ਕਹਿਣ ਲੱਗੀ, ਇਹ ਗੁਰੂ ਅਮਰਦਾਸ ਦੇ ਸਥਾਨ ਤੇ ਸੰਗਤ ਜਾ ਰਹੀ ਆ, ਚੌਂਕੀ ਸਾਹਿਬ ਦੇ ਰੂਪ ਵਿੱਚ। ਤੇ ਕਹਿਣ ਲੱਗੇ, ਫਿਰ ਕਹਿਣ ਲੱਗੇ, ਮੇਰਾ ਪਿਤਾ ਕੀ ਕਰਦਾ ਸੀ? ਉਹ ਆਂਹਦੀ ਸੀ, ਉਹ ਘੁੰਗਣੀਆਂ ਵੇਚਦਾ ਹੁੰਦਾ ਸੀ। ਫਿਰ ਇਹ ਵੀ ਉਹ ਸੰਗਤ ਦੇ ਨਾਲ ਚੱਲ ਗਏ, ਸੰਗਤ ਦੇ ਨਾਲ ਚੱਲ ਗਏ। ਇਹ ਗੋਇੰਦਵਾਲ ਸਾਹਿਬ ਦਾ ਸੀਨ ਆ। ਇਹ ਛੋਟਾ ਬੱਚਾ ਘੁੰਗਣੀਆਂ ਵੇਚ ਰਿਹਾ, ਭਾਈ ਜੇਠਾ ਜੀ ਉੱਥੇ ਘੁੰਗਣੀਆਂ ਵੇਚਦੇ ਸੀ। ਤੇ ਇੱਕ ਦਿਨ ਗੁਰੂ ਅਮਰਦਾਸ ਨੇ ਕਿਹਾ, ਕਾਫੀ ਚਿਰ ਘੁੰਗਣੀਆਂ ਵੇਚਦੇ, ਦਿਨੇ ਘੁੰਗਣੀਆਂ ਵੇਚਣੀਆਂ, ਜਿਹੜੀਆਂ ਰਾਤ ਨੂੰ ਬਚਣੀਆਂ, ਉਹ ਸੰਗਤ ਨੂੰ ਵੰਡ ਦੇਣੀਆਂ ਤੇ ਉੱਥੇ ਹੀ ਬੋਰੀ ਵਿਛਾ ਕੇ ਤੇ ਬਿਰਾਜਮਾਨ ਹੋ ਜਾਣਾ, ਯਾਨੀ ਕਿ ਸੌਂ ਜਾਣਾ। ਕਾਫੀ ਚਿਰ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਭਾਈ ਜੇਠਾ ਜੀ ਜਵਾਨ ਹੋ ਗਏ। ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ, ਸਨੇਹੀ ਦੇ ਹੱਥ। ਅੱਗੇ ਉਹ ਨਾਈ ਮਹਿਰੇ ਲੜਕਾ ਲੜਕੇ ਵਾਸਤੇ ਵੇਖਦੇ ਸੀ। ਆਂਹਦੇ, ਆਪਣੀ ਬੀਬੀ ਜਵਾਨ ਹੋ ਗਈ ਏ, ਬੀਬੀ ਭਾਨੀ, ਇਹਦੇ ਹੱਥ ਇੱਕ ਬੱਚਾ ਆਪਾਂ ਨੂੰ ਲੜਕਾ ਚਾਹੀਦਾ। ਤੇ ਉਹ ਕਹਿਣ ਲੱਗੇ ਭਈ, ਉਹ ਗਾੜੀਓਂ ਕਹਿਣ ਲੱਗਾ, ਕਿਸ ਤਰ੍ਹਾਂ ਦਾ ਬੱਚਾ, ਕਿਸ ਤਰ੍ਹਾਂ ਦਾ ਲੜਕਾ ਚਾਹੀਦਾ? ਰੋੜੀ ਰੁਪਈਆ ਦੇ ਦਿੱਤਾ। ਆਂਹਦੇ ਭਈ ਉਹ ਜਿਹੜਾ ਨੌਜਵਾਨ ਘੁੰਗਣੀਆਂ ਵੇਚਦਾ ਨਾ, ਇਹਦੇ ਵਰਗਾ ਚਾਹੀਦਾ। ਤੇ ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ, ਆ ਜਾਓ ਹੁਣ ਮੁੜ ਆਓ, ਇਹਦੇ ਵਰਗਾ ਤੇ ਇਹੋ ਹੀ ਆ, ਫਿਰ ਹੋਰ ਨਹੀਂ ਮਿਲਣਾ। ਇਸ ਕਰਕੇ ਲਾਗੇ ਬੰਨੇ ਕਿਹਾ, ਇਹਦਾ ਤਾਂ ਮਾਂ ਪਿਓ ਵੀ ਹੈ ਨਹੀਂ ਆ, ਇਹ ਤੇ ਘੁੰਗਣੀਆਂ ਵੇਚ ਕੇ ਇੱਥੇ ਹੀ ਸੌਂ ਜਾਂਦਾ, ਇਹਦਾ ਘਰ ਕਾਟ ਵੀ ਨਹੀਂ ਹੈਗਾ। ਇਸ ਤਰ੍ਹਾਂ ਕਰਕੇ ਗੁਰੂ ਅਮਰਦਾਸ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਕਰਤਾ ਤੇ ਇਹ ਧੰਨ ਗੁਰੂ ਰਾਮਦਾਸ ਜੀ ਬਣ ਗਏ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ